ਪਤਾ।
ਮੈਂ ਕਿ ਉਹ ਤਾਂ ਲੋਟ ਹੈ ਯਾਰ ਸਾਡੇ ਵਾਲੀ ਤਾਂ।
ਮੈਂ ਪੰਪ ਦਵਾ ਦੇ ਦਾ ਮੈਂ ਉਹਦੇ ਵਾਲਾ, ਬਿਜਲੀ ਵਾਲਾ। ਅੱਛਾ, ਬਿਜਲੀ ਵਾਲਾ ਨਾ, ਪੈਟਰੋਲ ਵਾਲਾ।
ਮੈਂ ਅੱਜ ਖੱਡਾ ਜੀ ਬੰਦ ਕਰਕੇ ਆਊ ਪੱਲੀ ਛਣੋ। ਕਰਮਜੀਤ ਮੈਨੂੰ ਕਹਿੰਦਾ ਪਾਣੀ ਕਹਿੰਦਾ ਮੇਰੇ ਪੈ ਗਿਆ, ਕਹਿੰਦਾ ਮੈਂ ਤਾਂ ਕੱਲ ਨੂੰ ਵੱਢਣੀ ਆ, ਐਂ ਕਰਨੀ ਆ, ਬਾਹ ਕਰਨੀ ਆ।
ਹਾਂ, ਕੱਲ ਨੂੰ ਵੱਢਣੀ ਆ ਕਿ ਕਿ ਟਰੈਲੀਆਂ ਲਿਆ।
ਬੰਦੇ ਨੂੰ ਪੁੱਛਣ ਦੀ ਗੱਲ ਹੋਵੇ, ਉਹੀ ਗੱਲ ਹੈ।
ਹਾਂ
ਕਹਿੰਦਾ ਮੈਂ ਤਾਂ ਪਾਣੀ ਬੰਦ ਕਰਤਾ ਬਈ ਐ ਭੈਣ ਜੀ ਉਹਦੀ ਹਰੀ ਦਾ ਹਜੇ ਖੜੀ ਆ ਉਹ, ਕਿੱਦੇ ਵੱਢ ਦੂ ਉਹ।
ਹਾਂ। ਹੂੰ।
ਤੂੰ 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 ਤੂੰ।
ਕਰਮਜੀਤ ਤੋਂ ਪਹਿਲਾਂ ਤਾਂ ਆਪਾਂ ਵੱਢ ਦਾਂਗੇ।
ਫੇਰ ਉਹ ਉਹੀ ਕਹੀ ਜਾਂਦਾ ਮੇਰੇ ਪਾਣੀ ਪੈ ਗਿਆ, ਐਂ ਕਰਤਾ।
ਪਾਣੀ।
ਮੈਂ ਕਿਹਾ ਉਹੀ ਗੱਲ ਦੱਸੀ ਉਹ ਨਹੀਂ ਤੂੰ ਪਹਿਲਾਂ ਦੱਸੀ ਤੀ, ਕਹਿੰਦਾ ਮੋਟਰ ਦਾ ਪਾਣੀ ਮਾੜਾ ਹੈ।
ਹੂੰ ਹੂੰ
ਜਦੋਂ ਆਪਣੇ ਲਈ ਪੈ ਗਿਆ, ਕਹਿੰਦਾ ਤੁਹਾਡੇ ਘੱਟ ਪਿਆ, ਮੇਰੇ ਵੱਧ ਪੈ ਗਿਆ, ਕਹਿੰਦਾ ਮੈਂ ਤਾਂ ਬੰਦ ਕਰ ਦੂੰਗਾ।
ਹੂੰ। ਹਾਂ।
ਫਿਰ ਕੀ ਗੱਲ ਹੈ, ਐਡੀ ਕੀ ਲੈ ਵੀ ਤੇਰੇ ਪਾਣੀ ਪੈ ਗਿਆ,
ਹੂੰ।
ਪਾਣੀ ਤਾਂ ਆਪਣੀ ਮੋਟਰ ਦੀ ਪਿਆ, ਫੇਰ ਕੀ ਹੋ ਗਿਆ?
ਮੋਟਰ ਦੇ ਹੀ ਪਿਆ, ਫੇਰ ਕੀ ਹੋ ਗਿਆ?
ਮੈਨੂੰ ਕਹਿੰਦਾ ਯਾਰ ਵੀਰ ਬਣ ਕੇ ਖੱਡਾ ਬੰਦ ਕਰਕੇ ਆ। ਮੈਂ ਕਿਹਾ ਚੱਲ ਮੈਂ ਅੱਜ ਕਰਕੇ ਆਉਣਾ ਖੱਡਾ ਬੰਦ।
ਹੂੰ ਹੂੰ।
ਜਦੋਂ ਮੇਰੇ ਸਾਲੇ ਦੀਆਂ ਕੇਬਲਾਂ ਲਹੀਆਂ ਤੀਆਂ, ਕਹਿੰਦਾ ਮੈਨੂੰ ਮੋਟਰ ਦੇ ਦੇ।
ਹਾਂ, ਉਦੋਂ ਮੋਟਰ
ਉਹ ਦੇਖ ਲੈਣਾ ਮੋਟਰ ਦੇ ਦੇ। ਹਾਂਜੀ ਹਾਂ ਧੁੱਪ ਧੁੱਪ
ਇਹ ਦੱਸਦੀ ਆ ਵੀ ਆ ਮੋਬਾਈਲ।
ਧੁੱਪ।
ਵੀਡੀਓ ਬਣਾ ਰਿਹਾ।
ਲੰਬੀ ਚੱਲ ਗਈ 2 ਮਿੰਟਾਂ ਦੀ। ਕੱਟ ਦਾਂਗੇ। ਹਾਂ ਬਈ।
ਹਾਂ, ਕੀ ਨਾਮ ਹੈ ਓਏ? ਹੈ?
ਦੋ ਦੀ ਕਰ ਲੈਂਦੇ ਹਾਂ, ਕੱਟ ਕੇ ਲਾ ਦਾਂਗੇ।
ਇਬਾਦਤ।
ਅਜੇ ਅਜੇ ਬਾਵਤ।
ਇਬਾਦਤ।